ਅੰਮ੍ਰਿਤਸਰ ਦੇ ਵਿੱਚ ਬੜੀ ਤੇਜ਼ੀ ਨਾਲ ਦੇਸੀ ਘਿਓ, ਦੁੱਧ, ਖੋਆ, ਪਨੀਰ ਬਹੁਤ ਤੇਜ਼ੀ ਨਾਲ ਮਿਲਾਵਟੀ ਜਿਹੜਾ ਵਿਕ ਰਿਹਾ ਵਾ। ਔਰ
ਸਭ ਤੋਂ ਵੱਧ ਜਿਹੜਾ ਨਕਲੀ ਦੁੱਧ ਪਿੰਡਾਂ ਚੋਂ ਤਿਆਰ ਹੋ ਕੇ ਆ ਰਿਹਾ। ਪਿੰਡਾਂ ਦੇ ਵਿੱਚ ਕਈ ਇਹੋ ਜਿਹੇ ਘਰ ਆ ਕਿ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਘਰ ਇੱਕ ਵੀ ਡੰਗਰ ਨਹੀਂ ਆ ਤੇ ਛੋਟਾ ਹਾਥੀ ਭਰ ਕੇ ਦੁੱਧ ਦਾ ਨਿਕਲਦਾ। ਉਹ ਕਿੱਥੋਂ ਨਿਕਲਦਾ? ਸਿੰਥੈਟਿਕ ਦੁੱਧ। ਇਹ ਸਕੂਲਾਂ, ਯੂਨੀਵਰਸਿਟੀਆਂ ਦੇ ਬਾਹਰ ਐਨਰਜੀ ਡਰਿੰਕਸ, ਐਨਰਜੀ ਡਰਿੰਕਸ ਜੋ ਕਿ ਬਹੁਤ ਹੀ ਜ਼ਿਆਦਾ ਬੱਚਿਆਂ ਲਈ ਖਤਰਨਾਕ ਨੇ, ਬੱਚਿਆਂ ਲਈ ਨਹੀਂ, ਉਹ ਹਰ ਇੱਕ ਇਨਸਾਨ ਲਈ ਖਤਰਨਾਕ ਨੇ, ਜੋ ਕਿ ਬੈਨ ਹੋਈਆਂ ਨੇ ਯੂਰਪ ਕੰਟਰੀ ਦੇ ਵਿੱਚ ਬੈਨ ਹੋਈਆਂ ਚੀਜ਼ਾਂ ਉਹ ਸਾਡੇ ਇੱਥੇ ਵੇਚੀਆਂ ਜਾ ਰਹੀਆਂ।
ਜਿਹੜੀ ਲੈਟਰ ਆ ਮੇਰੇ ਹੱਥ 'ਚ ਚੌਦਾਂ ਚਾਰ ਵੀਹ ਸੌ ਪੱਚੀ ਦੀ ਆ ਔਰ ਇੱਕ ਲੈਟਰ ਮੇਰੇ ਹੱਥ 'ਚ ਆ, ਇਹ ਇੱਕੀ ਸੱਤ ਵੀਹ ਸੌ ਪੱਚੀ ਦੀ ਆ। ਔਰ ਇਹ ਲੈਟਰ ਜਿਹੜੀ ਆ ਅਸੀਂ ਡੀਸੀ ਸਾਹਿਬ ਨੂੰ ਦਿੱਤੀ ਸੀਗੀ, ਪੰਜਾਬ ਸਰਕਾਰ ਨੂੰ ਦਿੱਤੀ ਸੀਗੀ, ਡਾਇਰੈਕਟਰ ਹੈਲਥ, ਸੈਕਟਰੀ ਹੈਲਥ, ਸਿਹਤ ਮੰਤਰੀ ਪੰਜਾਬ। ਇਹ ਲੈਟਰ ਦੇ ਵਿੱਚ ਲਿਖਿਆ ਵਾ ਕਿ ਅੰਮ੍ਰਿਤਸਰ ਦੇ ਵਿੱਚ ਬੜੀ ਤੇਜ਼ੀ ਨਾਲ ਦੇਸੀ ਘਿਓ, ਦੁੱਧ, ਖੋਆ, ਪਨੀਰ ਬਹੁਤ ਤੇਜ਼ੀ ਨਾਲ ਮਿਲਾਵਟੀ ਜਿਹੜਾ ਵਿਕ ਰਿਹਾ ਵਾ। ਔਰ ਸਭ ਤੋਂ ਜ਼ਿਆਦਾ ਜਿਹੜਾ ਵਾ ਗੁਰੂ ਘਰਾਂ ਦੇ ਬਾਹਰ, ਜਿੱਦਾਂ ਕਿ ਬਾਬਾ ਨੋਹਰ ਸਿੰਘ ਜੀ ਦਾ ਸਥਾਨ ਆ, ਇੱਦਾਂ ਹੀ ਅਟਾਲਾ ਸਾਹਿਬ ਆ, baba deep Singh ji ਦਾ ਸਥਾਨ, ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ। ਔਰ ਇਹ ਦੇਸੀ ਘਿਓ ਜਿਹੜਾ ਵਾ ਬਿਲਕੁਲ ਹੀ ਮਿਲਾਵਟੀ ਤੇ ਨਕਲੀ ਵੇਚਿਆ ਜਾ ਰਿਹਾ ਔਰ ਸੰਗਤਾਂ ਨੂੰ ਧੋਖਾ ਦਿੱਤਾ ਜਾ ਰਿਹਾ, ਸੰਗਤਾਂ ਦੀਆਂ ਭਾਵਨਾ ਦੇ ਨਾਲ ਖੇਡਿਆ ਜਾ ਰਿਹਾ। ਪੈਸੇ ਦੇਸੀ ਘਿਓ ਦੇ ਲਏ ਜਾ ਰਹੇ ਆ ਔਰ ਨਕਲੀ ਘਿਓ ਘਿਓ ਜਿਹੜਾ ਦਿੱਤਾ ਜਾ ਰਿਹਾ, ਉਹ ਘਿਓ ਜਿਹੜਾ ਵਾ ਜੋਤ ਦੇ ਵਿੱਚ ਯੂਜ਼ ਹੁੰਦਾ ਅੰਦਰ ਔਰ ਕਈ ਜਗ੍ਹਾ ਤੇ ਇਹ ਵਰਤੋਂ ਦੇ ਵਿੱਚ ਵੀ ਆਉਂਦਾ ਔਰ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਆ। ਇਹਦੇ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਨਮ ਲੈਂਦੀਆਂ। ਸੋ ਮੈਂ ਸਰਕਾਰ ਨੂੰ ਅੱਗੇ ਵੀ ਰਿਕੁਐਸਟ ਕੀਤੀ ਸੀ ਤੇ ਹੁਣ ਵੀ ਇਹ ਲੈਟਰ ਜਿਹੜੀ ਆ ਹੁਣ ਮੈਂ ਜਿਹੜੀ ਦਿੱਤੀ ਸੀਗੀ, ਦੁਬਾਰਾ ਫਿਰ ਇੱਕ ਡੀਸੀ ਸਾਹਿਬ ਕੋ ਆਰਡਰ ਕਰਾ ਕੇ ਲਿਆਂਦੀ ਔਰ ਪਹਿਲੀ ਲੈਟਰ ਵੀ ਨਾਲ ਦੇਣ ਲੱਗਾ। ਔਰ ਇੱਕ ਲੈਟਰ ਜਿਹੜੀ ਆ ਅਸੀਂ ਦਿੱਤੀ ਸੀ ਕਿ ਸਕੂਲ, ਕਾਲਜ, ਯੂਨੀਵਰਸਿਟੀਆਂ ਦੇ ਬਾਹਰ ਜਿਹੜਾ ਵਾ ਐਨਰਜੀ ਡਰਿੰਕਾਂ ਤੇ ਸਰਕਾਰ ਵੱਲੋਂ ਬੈਨ ਲਾਇਆ ਜਾਵੇ। ਸੋ ਉਹ ਵੀ ਅੱਜ ਖੁੱਲ੍ਹੇਆਮ ਵਿਕ ਰਹੀਆਂ। ਉਹਦੇ ਲਈ ਮਾਣਯੋਗ ਸਿਵਲ ਸਰਜਨ ਅੰਮ੍ਰਿਤਸਰ ਨੂੰ ਅਸੀਂ ਮਿਲਣ ਲੱਗੇ ਹਾਂ।
ਨਕਲੀ ਦੁੱਧ, ਖੋਇਆ ਤੇ ਦੇਸੀ ਘਿਓ। ਹੁਣ ਇੱਥੇ ਕੀ ਆ ਕਿ ਉੱਥੇ ਜਿੱਥੇ ਜਿੱਥੇ ਧਾਰਮਿਕ ਸਥਾਨ ਆ ਸਾਡੇ, ਕੋਈ ਵੀ ਆ, ਕਿਸੇ ਵੀ ਧਰਮ ਦੇ ਧਾਰਮਿਕ ਸਥਾਨ ਆ, ਉੱਥੇ ਇਹਨਾਂ ਨੇ ਘਰਾਂ ਦੇ ਵਿੱਚ ਛੋਟੀਆਂ ਛੋਟੀਆਂ ਫੈਕਟਰੀਆਂ ਲਾਈਆਂ, ਜਿਹੜਾ ਕਿ ਨਕਲੀ ਘਿਓ ਤਿਆਰ ਕਰਕੇ ਤੇ ਉਹ ਜਿਹੜੇ ਆ ਕਿ ਉੱਥੇ ਬਾਹਰ ਵੇਚ ਦਿੰਦੇ ਆ, ਤੇ ਜਿਹੜੇ ਵਿਚਾਰੇ ਸ਼ਰਧਾਲੂ ਆ ਉਹ ਉਸ ਘਿਓ ਨੂੰ ਲੈ ਕੇ ਜਾ ਕੇ ਉਹ ਉਸ ਮੰਦਿਰ, ਗੁਰਦੁਆਰਾ ਜਾਂ ਕਿਤੇ ਵੀ ਆ, ਉੱਥੇ ਜਾ ਕੇ ਉਹ ਜੋਤ ਜਿਹੜੀ ਜਗਦੀ ਆ ਜਾਂ ਕਿਸੇ ਖਾਣੇ ਲਈ ਵਰਤਿਆ ਜਾਂਦਾ ਵਾ, ਉਹਦੇ ਵਿੱਚ ਉਹ ਦੇ ਦਿੰਦੇ। ਹੁਣ ਇੱਥੇ ਮੇਨ ਕੀ ਆ ਕਿ ਸਭ ਤੋਂ ਵੱਧ ਜਿਹੜਾ ਨਕਲੀ ਦੁੱਧ ਪਿੰਡਾਂ ਚੋਂ ਤਿਆਰ ਹੋ ਕੇ ਆ ਰਿਹਾ।
ਪਿੰਡਾਂ ਦੇ ਵਿੱਚ ਕਈ ਇਹੋ ਜਿਹੇ ਘਰ ਆ ਕਿ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਘਰ ਇੱਕ ਵੀ ਡੰਗਰ ਨਹੀਂ ਆ ਤੇ ਛੋਟਾ ਹਾਥੀ ਭਰ ਕੇ ਦੁੱਧ ਦਾ ਨਿਕਲਦਾ। ਉਹ ਕਿੱਥੋਂ ਨਿਕਲਦਾ? ਸਿੰਥੈਟਿਕ ਦੁੱਧ। ਇੱਕ ਪਿੱਛੇ ਜਿਹੇ ਵੀ ਫੜਿਆ ਗਿਆ ਸੀ ਕਿ ਇੱਕ ਵੀਹ ਲੀਟਰ ਦੇ can ਦੇ ਵਿੱਚ ਛੋਟਾ ਜਿਹਾ ਕੈਮੀਕਲ ਪਾਉਂਦੇ, ਥੋੜ੍ਹਾ ਜਿਹਾ ਕੁਛ ਬੂੰਦਾਂ, ਜਿਹਦੇ ਤੋਂ ਕਿ ਨਕਲੀ ਦੁੱਧ ਬਹੁਤ ਛੇਤੀ ਤਿਆਰ ਹੋ ਜਾਂਦਾ। ਉਵੇਂ ਹੀ ਇਹਨਾਂ ਨੇ ਨਕਲੀ ਘਿਓ ਦੀਆਂ ਫੈਕਟਰੀਆਂ ਇਹਨਾਂ ਛੋਟੇ ਛੋਟੀਆਂ ਜਿਸ ਤਰ੍ਹਾਂ ਕਿ ਲੈ ਕੇ ਤੇ ਲਾਈਆਂ ਹੋਈਆਂ। ਸੋ ਅਸੀਂ ਸਿਵਲ ਸਰਜਨ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਆਏ ਆ। ਦੂਜੀ ਗੱਲ, ਜਿਹੜਾ ਕਾਲਜਾਂ, ਸਕੂਲਾਂ, ਯੂਨੀਵਰਸਿਟੀਆਂ ਦੇ ਬਾਹਰ ਐਨਰਜੀ ਡਰਿੰਕਸ ਐਨਰਜੀ ਡਰਿੰਕਸ ਜੋ ਕਿ ਬਹੁਤ ਹੀ ਜ਼ਿਆਦਾ ਬੱਚਿਆਂ ਲਈ ਖਤਰਨਾਕ ਨੇ, ਬੱਚਿਆਂ ਲਈ ਨਹੀਂ, ਉਹ ਹਰ ਇੱਕ ਇਨਸਾਨ ਲਈ ਖਤਰਨਾਕ ਨੇ, ਜੋ ਕਿ ਬੈਨ ਹੋਈਆਂ ਨੇ, ਯੂਰਪ ਕੰਟਰੀ ਦੇ ਵਿੱਚ ਬੈਨ ਹੋਈਆਂ ਚੀਜ਼ਾਂ, ਉਹ ਸਾਡੇ ਇੱਥੇ ਵੇਚੀਆਂ ਜਾ ਰਹੀਆਂ। ਇੱਥੇ ਸਰਕਾਰ ਦਾ ਕਿਉਂ ਨਹੀਂ ਧਿਆਨ ਹੈਗਾ? ਸੋ ਅਸੀਂ ਅੱਜ ਆਪਣਾ ਫਰਜ਼ ਸਮਝਦੇ ਹੋਏ ਸਮਝਦੇ ਹੋਏ, ਜੋ ਕਿ ਫਰਜ਼ ਹਰ ਇੱਕ ਇਨਸਾਨ, ਹਰ ਇੱਕ ਅੰਮ੍ਰਿਤਸਰ ਦੇ ਨਾਗਰਿਕ ਦਾ ਵਾ, ਸਮਝਦੇ ਹੋਏ ਅਸੀਂ ਅੱਜ ਇੱਥੇ ਸਿਵਲ ਸਰਜਨ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਆਏ ਹਾਂ ਜੀ।